ਕੈਰੋਂ ਕਤਲਕਾਂਡ ਕਦੇ ਵੀ ਨਾ ਸੁਲਝਦਾ ਜੇ ਪੁਲਿਸ ਦੀ ਨਜ਼ਰ ਉੱਚਾ ਪਿੰਡ ਕਤਲ ਕੇਸ ਵੱਲ ਨਾ ਜਾਂਦੀ। ਇਸ ਕੇਸ ਤੋਂ ਹੀ ਪਤਾ ਲੱਗਿਆ ਸੀ ਕਿ ਕੈਰੋਂ ਦਾ ਕਤਲ ਸੁੱਚਾ ਸਿੰਘ ਨੇ ਕੀਤਾ ਹੋ ਸਕਦਾ, ਕਿਉਂਕਿ ਉਹ ਕੈਰੋਂ ਦੇ ਕ੍ਰੋਧ ਤੋਂ ਬਚਣ ਲਈ ਇਸ ਕੇਸ 'ਚੋਂ ਭਗੌੜਾ ਹੋ ਗਿਆ ਸੀ। ਉੱਚਾ ਪਿੰਡ ਕਤਲ ਕੇਸ ਬਾਰੇ ਮੈਂ ਪਹਿਲਾਂ ਵਾਲੀ ਵੀਡੀਓ ਵਿੱਚ ਦੱਸ ਚੁੱਕਿਆ ਹਾਂ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਇਹੀ ਕਤਲ ਕੇਸ ਸੀ ਜਿਸ ਕਰਕੇ ਪਹਿਲੀਆਂ ਦੋ ਗ੍ਰਿਫਤਾਰੀਆਂ ਹੋਈਆਂ, ਜੋ ਇਸ ਕੇਸ ਨੂੰ ਸੁਲਝਾਉਣ ਦੇ ਵਿੱਚ ਸਹਾਈ ਹੋਈਆਂ। ਪਹਿਲੀ ਵੀਡੀਓ ਵਿੱਚ ਆਪਾਂ ਸਰਦਾਰ ਕੈਰੋਂ ਕਤਲਕਾਂਡ ਦੇ ਪੂਰੇ ਪਲਾਨ ਦੀ ਗੱਲ ਕੀਤੀ ਸੀ। ਅੱਜ ਇਸ ਵੀਡੀਓ ਵਿੱਚ ਗ੍ਰਿਫਤਾਰੀਆਂ ਕਿਵੇਂ ਹੋਈਆਂ, ਅੱਗੇ ਇਸ ਕੇਸ ਦੇ ਵਿੱਚ ਕੀ ਬਣਿਆ, ਇਸ ਦੇ ਉੱਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ, b Social ਤੁਸੀਂ ਦੇਖ ਰਹੇ ਹੋ, ਮੈਂ manpreet ramanwas. ਪੁਲਿਸ ਕੈਰੋਂ ਕਤਲਕਾਂਡ ਨੂੰ ਸੁਲਝਾਉਣ ਦਾ ਬਹੁਤ ਯਤਨ ਕਰ ਰਹੀ ਸੀ, ਪਰ ਕੋਈ ਵੀ ਗੱਲ ਤਣ ਪੱਤਨ ਨਾ ਲੱਗੀ। ਫਿਰ ਜਦੋਂ ਪੁਲਿਸ ਦੀ ਨਜ਼ਰ ਉੱਚਾ ਪਿੰਡ ਕਤਲ ਕੇਸ ਵੱਲ ਗਈ ਤਾਂ ਫਿਰ ਇਸ ਕੇਸ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਫਿਰ ਸੁੱਚਾ ਸਿੰਘ ਦੇ ਸਾਥੀਆਂ ਤੇ ਵੀ ਪੁਲਿਸ ਦੀ ਨਜ਼ਰ ਗਈ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਸੁੱਖ ਲਾਲ ਦੀ ਗ੍ਰਿਫਤਾਰੀ ਹੋਈ। ਭਾਵੇਂ ਸੁੱਖ ਲਾਲ ਨੇ ਕਤਲ ਨਹੀਂ ਸਨ ਕੀਤੇ, ਪਰ ਉਸ ਦਾ ਸਹਿਯੋਗ ਬਹੁਤ ਸੀ। ਸੁੱਖ ਲਾਲ ਦੀ ਗ੍ਰਿਫਤਾਰੀ ਇੱਕ ਮਾਰਚ ਉੱਨੀ ਸੌ ਪੈਂਹਠ ਨੂੰ ਹੋਈ। ਉਸ ਨੂੰ ਇੱਕ ਪੁਰਾਣੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਨੂੰ ਅੰਮ੍ਰਿਤਸਰ ਦੇ ਜਾਂਚ ਕੇਂਦਰ ਦੇ ਵਿੱਚ ਬਹੁਤ ਤਸੀਹੇ ਦਿੱਤੇ, ਪਰ ਉਸਨੇ ਮੂੰਹ ਤੱਕ ਨਾ ਖੋਲ੍ਹਿਆ। ਉੱਨੀ ਦਿਨੀ ਪੁਲਿਸ ਸਬ ਇੰਸਪੈਕਟਰ ਸਬਦਿਲ ਸਿੰਘ ਅੰਮ੍ਰਿਤਸਰ ਦੇ ਜਾਂਚ ਕੇਂਦਰ ਦੇ ਵਿੱਚ ਤੈਨਾਤ ਸੀ। ਉਸ ਨੂੰ ਇਸ ਕੇਸ ਦੀ ਜਾਂਚ ਦੇ ਵਿੱਚ ਸ਼ਾਮਲ ਕਰ ਲਿਆ ਗਿਆ, ਕਿਉਂਕਿ ਉਹ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਸੰਘਾ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਬਲਦੇਵ ਸਿੰਘ ਸੰਘਾ ਤਾਂ ਉਸਦੇ ਕਾਲਜ ਦੇ ਦਿਨਾਂ ਦਾ ਸਾਥੀ ਸੀ। ਫਿਰ ਸਬਦਿਲ ਸਿੰਘ ਦੀ ਡਿਊਟੀ ਲਾਈ ਗਈ ਕਿ ਉਹ ਬਲਦੇਵ ਸਿੰਘ ਸੰਘਾ ਦੀ ਗ੍ਰਿਫਤਾਰੀ ਕਰੇ ਅਤੇ ਨਾਲ ਹੀ ਸੁੱਚਾ ਸਿੰਘ ਦੇ ਟਿਕਾਣੇ ਦਾ ਪਤਾ ਜ਼ਰੂਰ ਲਾਵੇ। ਨਾਹਰ ਫੌਜੀ ਦਾ ਉਹ ਡਰ ਸੱਚ ਵਿੱਚ ਬਦਲ ਗਿਆ ਜਦੋਂ ਬਲਦੇਵ ਸਿੰਘ ਸੰਘਾ ਨੇ ਸ਼ਰਾਬ ਦੀ ਖਾਤਰ ਇਸ ਕੇਸ ਦਾ ਸਾਰਾ ਸੱਚ ਪੁਲਿਸ ਦੇ ਅੱਗੇ ਨਿਗਲ ਦਿੱਤਾ। ਪੁਲਿਸ ਦੀ ਕਹਾਣੀ ਇਹ ਦੱਸਦੀ ਹੈ ਕਿ ਬਲਦੇਵ ਸਿੰਘ ਸੰਘਾ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ। ਕੈਰੋਂ ਕਤਲਕਾਂਡ ਦੀ ਚਰਚਾ ਪਿੰਡਾਂ ਵਿੱਚ ਆਮ ਸੀ। ਜਦੋਂ ਇਹ ਚਰਚਾ ਚੱਲਦੀ ਤਾਂ ਬਲਦੇਵ ਸਿੰਘ ਸੰਘਾ ਆਖ ਦਿੰਦਾ ਕਿ ਕੈਰੋਂ ਦਾ ਕਤਲ ਮੈਂ ਕੀਤਾ, ਤਾਂ ਲੋਕੀ ਬਹੁਤਾ ਯਕੀਨ ਨਾ ਕਰਦੇ। ਸਰਦਾਰ ਕੈਰੋਂ ਦੇ ਕਤਲ ਤੋਂ ਬਾਅਦ ਬਲਦੇਵ ਸਿੰਘ ਸੰਘਾ ਬਹੁਤ ਪਰੇਸ਼ਾਨ ਰਹਿਣ ਲੱਗਿਆ। ਬਹੁਤ ਜ਼ਿਆਦਾ ਸ਼ਰਾਬ ਪੀਣੀ ਉਸ ਦੀ ਆਦਤ ਬਣ ਚੁੱਕੀ ਸੀ। ਅਸਲ ਦੇ ਵਿੱਚ ਬਲਦੇਵ ਸਿੰਘ ਸੰਘਾ ਦੇ ਸ਼ਰਾਬ ਪੀਣ ਦੇ ਦੋ ਕਾਰਨ ਸਨ। ਇੱਕ ਤਾਂ ਉਹ ਪੁਲਿਸ ਦੀ ਗ੍ਰਿਫਤਾਰੀ ਤੋਂ ਡਰਦਾ ਸੀ, ਦੂਜਾ ਉਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਨਾਹਰ ਫੌਜੀ ਉਸ ਨੂੰ ਮਾਰ ਸਕਦਾ ਹੈ, ਕਿਉਂਕਿ ਨਾਹਰ ਫੌਜੀ ਉਸ ਨੂੰ ਕੱਚਾ ਖਿਡਾਰੀ ਸਮਝਦਾ ਸੀ ਤੇ ਉਹ ਡਰਦਾ ਸੀ ਕਿ ਉਹ ਸਾਰਾ ਕੇਸ ਪੁਲਿਸ ਦੇ ਅੱਗੇ ਨਾ ਖੋਲ੍ਹ ਦੇਵੇ। ਸਾਰਾ ਕੇਸ ਪੁਲਿਸ ਦੇ ਅੱਗੇ ਖੋਲ੍ਹਣ ਦਾ ਕਾਰਨ ਵੀ ਬਲਦੇਵ ਸਿੰਘ ਸੰਘਾ ਦੀ ਸ਼ਰਾਬ ਹੀ ਬਣੀ। ਪੁਲਿਸ ਦੀ ਕਹਾਣੀ ਅੱਗੇ ਵਧਦੀ ਹੈ ਤੇ ਆਖਦੀ ਹੈ ਕਿ ਵੀਹ ਮਾਰਚ ਉੱਨੀ ਸੌ ਪੈਂਹਠ ਨੂੰ ਸ਼ਾਮ ਦੇ ਚਾਰ ਵਜੇ ਦੇ ਲਗਭਗ ਜਦ ਸਬਦਿਲ ਸਿੰਘ ਜ਼ਿਲ੍ਹਾ ਹਿਸਾਰ ਦੇ ਇੱਕ ਪਿੰਡ ਚੋਰਮਾਰ, ਜੋ ਕਿ ਅੱਜਕੱਲ੍ਹ ਸਿਰਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਦੇ ਵਿੱਚ ਸਬਦਿਲ ਸਿੰਘ ਚੋਰਮਾਰ ਦੇ ਬੱਸ ਸਟੈਂਡ ਤੇ ਪੁੱਜਿਆ ਤਾਂ ਦੇਵਲਾਲੀ ਵੱਲੋਂ ਆਈ ਇੱਕ ਯਾਤਰੀ ਬੱਸ ਵਿੱਚੋਂ ਬਲਦੇਵ ਸਿੰਘ ਸੰਘਾ ਇੱਕ ਪੁਲਿਸ ਮੁਖਬਰ ਦੇ ਨਾਲ ਉਸ ਬੱਸ ਵਿੱਚੋਂ ਉਤਰਦਾ ਹੈ। ਸਬਦਿਲ ਸਿੰਘ ਕੋਲ ਇਹ ਸੂਚਨਾ ਪਹਿਲਾਂ ਹੀ ਆ ਚੁੱਕੀ ਸੀ ਕਿ ਬਲਦੇਵ ਸਿੰਘ ਸੰਘਾ ਉੱਥੇ ਆ ਕੇ ਪੇਸ਼ ਹੋ ਜਾਵੇਗਾ। ਬੱਸ ਵਿੱਚੋਂ ਉਤਰਦੇ ਹੀ ਆਪਣੇ ਪੁਰਾਣੇ ਮਿੱਤਰ ਸਬਦਿਲ ਸਿੰਘ ਇੰਸਪੈਕਟਰ ਨੂੰ ਬਲਦੇਵ ਸਿੰਘ ਸੰਘਾ ਮਿਲਦਾ ਤੇ ਉਸ ਤੋਂ ਬਾਅਦ ਬਲਦੇਵ ਸਿੰਘ ਸੰਘਾ ਨੂੰ ਇੰਸਪੈਕਟਰ ਸਬਦਿਲ ਸਿੰਘ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਬਲਦੇਵ ਸਿੰਘ ਸੰਘਾ ਦੀ ਗ੍ਰਿਫਤਾਰੀ ਪੁਲਿਸ ਲਈ ਵੱਡੀ ਰਾਹਤ ਸੀ। ਸੰਘਾ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਥਾਣਿਆਂ 'ਚ ਬਿਠਾਏ ਤਕਰੀਬਨ ਚਾਰ ਹਜ਼ਾਰ ਬੰਦੇ ਛੱਡ ਦਿੱਤੇ ਗਏ ਤੇ ਪੁਲਿਸ ਦੀ ਹੋ ਰਹੀ ਬਦਨਾਮੀ ਅਤੇ ਡਿੱਗਦੀ ਸਾਖ ਵੀ ਬਚ ਗਈ। ਉਸ ਸਮੇਂ ਦੇ ਮੁੱਖ ਮੰਤਰੀ ਕਾਮਰੇਡ ਰਾਮਕਿਸ਼ਨ ਦੇ ਐਲਾਨੇ ਇਨਾਮ ਦੇ ਸਬਦਿਲ ਹਲੇ ਖਾਬ ਹੀ ਦੇਖ ਰਿਹਾ ਸੀ, ਪਰ ਬਲਦੇਵ ਸਿੰਘ ਸੰਘਾ ਦੇ ਦਿੱਤੇ ਇੱਕ ਬਿਆਨ ਨੇ ਸਭ ਮਿੱਟੀ ਕਰ ਦਿੱਤਾ, ਜੋ ਪੁਲਿਸ ਦੀ ਕਹਾਣੀ ਤੋਂ ਬਿਲਕੁਲ ਉਲਟ ਸੀ। ਉਸ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਮੈਨੂੰ ਤੇਰਾਂ ਮਾਰਚ ਉੱਨੀ ਸੌ ਪੈਂਹਠ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ। ਗ੍ਰਿਫਤਾਰੀ ਤੋਂ ਪਹਿਲਾਂ ਉਸ ਦਾ ਮਿੱਤਰ ਸਬਦਿਲ ਸਿੰਘ ਉਸ ਨੂੰ ਨੌ ਮਾਰਚ ਉੱਨੀ ਸੌ ਪੈਂਹਠ ਨੂੰ ਰਾਜਾ ਸਿੰਘਪੁਰਾ 'ਚ ਮਿਲਿਆ ਸੀ। ਇਸ ਮੁਲਾਕਾਤ ਦੇ ਵਿੱਚ ਸਬਦਿਲ ਨੇ ਉਸ ਨੂੰ ਲਾਲਚ ਦਿੱਤਾ ਸੀ ਕਿ ਜੇ ਉਹ ਕੈਰੋਂ ਕਤਲਕਾਂਡ 'ਚ ਮੋਨੇ ਕਾਤਲ ਹੋਣ ਦਾ ਦਾਅਵਾ ਕਰੇ ਤਾਂ ਉਸ ਨੂੰ ਪੰਜਾਹ ਹਜ਼ਾਰ ਦਾ ਇਨਾਮ ਮਿਲ ਜਾਵੇਗਾ ਤੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਸੀ ਕਿ ਉਸ ਨੂੰ ਵਾਅਦਾ ਮਾਫ ਗਵਾਹ ਬਣਾਇਆ ਜਾਵੇਗਾ ਤੇ ਤੇਰਾ ਹੁਲੀਆ ਮੋਨੇ ਹੁਲੀਏ ਨਾਲ ਮੇਲ ਨਹੀਂ ਖਾਵੇਗਾ, ਤੂੰ ਬਰੀ ਵੀ ਹੋ ਜਾਵੇਂਗਾ। ਬਲਦੇਵ ਸਿੰਘ ਸੰਘਾ ਨੇ ਦੱਸਿਆ ਕਿ ਮੈਂ ਸਬਦਿਲ ਸਿੰਘ ਦੀ ਇਸ ਗੱਲ ਨੂੰ ਮੰਨ ਲਿਆ ਕਿਉਂਕਿ ਸ਼ਰਾਬ ਪੀਣਾ ਮੇਰੀ ਕਮਜ਼ੋਰੀ ਬਣ ਗਈ ਸੀ ਅਤੇ ਇਹ ਕਮਜ਼ੋਰੀ ਕਾਰਨ ਹੀ ਉਹ ਆਪਣੇ ਮਿੱਤਰ ਸਬਦਿਲ ਸਿੰਘ ਦੇ ਝਾਂਸੇ ਦੇ ਵਿੱਚ ਆ ਗਿਆ ਅਤੇ ਉਸਨੇ ਆਪਣੇ ਆਪ ਨੂੰ ਪੁਲਿਸ ਹਵਾਲੇ ਕਰ ਦਿੱਤਾ। ਬਲਦੇਵ ਸਿੰਘ ਸੰਘਾ ਨੇ ਅੱਗੇ ਦੱਸਿਆ ਕਿ ਤੇਰਾਂ ਮਾਰਚ ਤੋਂ ਲੈ ਕੇ ਅੱਠ ਅਪ੍ਰੈਲ ਉੱਨੀ ਸੌ ਪੈਂਹਠ ਤੱਕ ਮੈਂ ਪੁਲਿਸ ਹਿਰਾਸਤ ਦੇ ਵਿੱਚ ਰਿਹਾ। ਇਸ ਦੌਰਾਨ ਪੁਲਿਸ ਦਾ ਰਵੱਈਆ ਉਸ ਲਈ ਪ੍ਰਾਹੁਣਚਾਰੀ ਵਾਲਾ ਸੀ। ਉਸ ਲਈ ਵਧੀਆ ਖਾਣਾ, ਉਸ ਦੇ ਲਈ ਪੀਣ ਲਈ ਸ਼ਰਾਬ ਮਿਲਦੀ ਰਹੀ। ਪੰਦਰਾਂ ਮਾਰਚ ਉੱਨੀ ਸੌ ਪੈਂਹਠ ਨੂੰ ਸਬਦਿਲ ਸਿੰਘ ਉਸ ਨੂੰ ਰਾਈ ਪੁਲਿਸ ਥਾਣੇ ਲੈ ਗਿਆ। ਆਈ ਜੀ ਵੀ ਉਹਨਾਂ ਦੇ ਨਾਲ ਸੀ। ਥਾਣੇ ਚੋਂ ਉਹ ਲਾਰਸੌਲੀ ਦੇ ਰੈਸਟ ਹਾਊਸ ਵਿੱਚ ਗਏ, ਜਿੱਥੇ ਉਹਨਾਂ ਨੇ ਇਕੱਠਿਆਂ ਖਾਣਾ ਖਾਧਾ। ਰੈਸਟ ਹਾਊਸ ਛੱਡਦਿਆਂ ਹੀ ਆਈ ਜੀ ਪੁਲਿਸ ਨੇ ਸਬ ਇੰਸਪੈਕਟਰ ਨੂੰ ਹਦਾਇਤ ਦਿੱਤੀ ਸੀ ਕਿ ਉਹ ਆਪਣੇ ਮਿੱਤਰ ਦਾ ਧਿਆਨ ਰੱਖੇ, ਬਾਕੀ ਸਭ ਠੀਕ ਹੋ ਜਾਵੇਗਾ। ਉਸ ਮਗਰੋਂ ਬਲਦੇਵ ਸਿੰਘ ਸੰਘਾ ਪੁਲਿਸ ਦਾ ਮਹਿਮਾਨ ਬਣ ਗਿਆ ਤੇ ਲਗਾਤਾਰ ਉਸ ਨੂੰ ਸ਼ਰਾਬ ਮਿਲਦੀ ਰਹੀ। ਇਹ ਸਭ ਮੁਕੱਦਮੇ ਦੀ ਸੁਣਵਾਈ ਤੱਕ ਜਾਰੀ ਰਿਹਾ। ਇਹ ਗ੍ਰਿਫਤਾਰੀ ਇਸ ਕੇਸ ਲਈ ਬਹੁਤ ਅਹਿਮ ਸੀ, ਪਰ ਪੁਲਿਸ ਇਸ ਮਾਮਲੇ 'ਚ ਹੋਰ ਕਹਿੰਦੀ ਤੇ ਮੁਲਜ਼ਮ ਹੋਰ ਕਹਿੰਦੇ ਰਹੇ। ਪਰ ਇਸ ਮਸਲੇ ਦੇ ਅੰਤ 'ਚ ਜਾਣ ਤੋਂ ਪਹਿਲਾਂ ਇਹਨਾਂ ਗ੍ਰਿਫਤਾਰੀਆਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਜੇਕਰ ਹੁਣ ਨਾਹਰ ਫੌਜੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਇਹ ਗ੍ਰਿਫਤਾਰੀ ਵੀ ਕਿਸੇ ਫਿਲਮ ਤੋਂ ਘੱਟ ਨਹੀਂ ਸੀ। ਇਸ ਗ੍ਰਿਫਤਾਰੀ ਬਾਰੇ ਪੁਲਿਸ ਆਖਦੀ ਹੈ ਕਿ ਛੱਬੀ ਸਤਾਈ ਜੁਲਾਈ ਦੀ ਰਾਤ ਨੂੰ ਉੱਨੀ ਸੌ ਪੈਂਹਠ ਨੂੰ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਰਾਤ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਨਾਹਰ ਸਿੰਘ ਅਤੇ ਦਇਆ ਸਿੰਘ ਪਾਕਿਸਤਾਨ ਜਾਣ ਦਾ ਯਤਨ ਕਰਨਗੇ। ਜ਼ਿਲ੍ਹਾ ਫਿਰੋਜ਼ਪੁਰ ਥਾਣੇ ਖੂਈਆਂ ਸਰਵਰ ਦੇ ਵਿੱਚ ਇਹ ਰਿਪੋਰਟ ਦਰਜ ਕੀਤੀ ਗਈ। ਫਿਰ ਪੁਲਿਸ ਨੇ ਰੂਪਨਗਰ ਪਿੰਡ ਦੇ ਨੇੜੇ ਪੁਲ ਨਿੱਝ ਕੇ ਤੇ ਨਾਕਾਬੰਦੀ ਕਰ ਲਈ। ਇਸ ਖੇਤਰ ਦੇ ਨਾਲ ਰਾਜਸਥਾਨ ਅਤੇ ਪਾਕਿਸਤਾਨ ਦੀਆਂ ਹੱਦਾਂ ਲੱਗਦੀਆਂ ਸਨ ਤੇ ਨੇੜੇ ਹੀ ਪੁਲ ਦੇ ਹੇਠਾਂ ਪੰਜਾਬ ਸੁਰੱਖਿਆ ਦਲ ਦੀ ਇੱਕ ਚੌਂਕੀ ਵੀ ਸੀ। ਨਹਿਰ ਦੇ ਕੋਲ ਪੁਲਿਸ ਵੱਡੀ ਗਿਣਤੀ ਵਿੱਚ ਫੈਲੀ ਹੋਈ ਸੀ। ਰਾਤ ਹਨੇਰੀ ਹੋਣ ਕਰਕੇ ਕੁਝ ਵੀ ਨਹੀਂ ਸੀ ਦਿਖ ਰਿਹਾ, ਪਰ ਪੁਲਿਸ ਦੀਆਂ ਨਜ਼ਰਾਂ ਹਨੇਰੇ ਵਿੱਚ ਆਪਣੇ ਸ਼ਿਕਾਰ ਨੂੰ ਲੱਭ ਰਹੀਆਂ ਸਨ। ਰਾਤ ਹੋਰ ਗੂੜ੍ਹੀ ਹੁੰਦੀ ਜਾ ਰਹੀ ਸੀ ਤਾਂ ਪੁਲਿਸ ਨੂੰ ਮਹਿਸੂਸ ਹੋਇਆ ਕਿ ਕੋਈ ਆ ਰਿਹਾ, ਤਾਂ ਫਿਰ ਉਪ ਕਪਤਾਨ ਮਦਨ ਗੋਪਾਲ ਨੇ ਹਨੇਰੇ ਨੂੰ ਦੂਰ ਕਰਨ ਲਈ ਆਪਣੀ ਪਿਸਤੌਲ ਦੇ ਵਿੱਚੋਂ ਗੋਲੀ ਚਲਾਈ, ਜੋ ਕਿ ਰੌਸ਼ਨੀ ਦੇ ਲਈ ਚਲਾਈ ਗਈ ਸੀ। ਫਿਰ ਪੁਲਿਸ ਜਿਨ੍ਹਾਂ ਨੂੰ ਲੱਭ ਰਹੀ ਸੀ, ਸਾਹਮਣੇ ਉਹੀ ਸਨ। ਨਾਹਰ ਸਿੰਘ ਫੌਜੀ ਤੇ ਦਇਆ ਸਿੰਘ ਪਾਕਿਸਤਾਨ ਵੱਲ ਭੱਜਣ ਦਾ ਯਤਨ ਕਰ ਰਹੇ ਸਨ। ਫਿਰ ਉਹਨਾਂ ਵੱਲੋਂ ਪੁਲਿਸ ਤੇ ਗੋਲੀਆਂ ਚਲਾਈਆਂ ਤਾਂ ਮੁਕਾਬਲਾ ਸ਼ੁਰੂ ਹੋ ਗਿਆ। ਫਿਰ ਪਾਕਿਸਤਾਨ ਦੀ ਆਰਮੀ ਵੱਲੋਂ ਵੀ ਗੋਲੀਆਂ ਚਲਾਈਆਂ ਤੇ ਅਖੀਰ ਨਾਹਰ ਸਿੰਘ ਫੌਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਦਇਆ ਸਿੰਘ ਪਾਕਿਸਤਾਨ ਵਾਲੇ ਪਾਸੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ।
ਭਾਵੇਂ ਕਿ ਨਾਹਰ ਫੌਜੀ ਨੇ ਗ੍ਰਿਫਤਾਰੀ ਸਮੇਂ ਇਹ ਸਭ ਮੰਨਿਆ ਸੀ, ਪਰ ਅਦਾਲਤ ਵਿੱਚ ਉਸਨੇ ਆਪਣੇ ਬਿਆਨ ਬਦਲ ਲਏ ਸਨ। ਅਦਾਲਤ ਦੇ ਵਿੱਚ ਸਟੈਂਡ ਲਿਆ ਸੀ ਕਿ ਪੁਲਿਸ ਨੇ ਮੁਕਾਬਲੇ ਦੀ ਕਹਾਣੀ ਇਸ ਲਈ ਘੜੀ ਤਾਂ ਕਿ ਉਸ ਨੂੰ ਸ਼ਨਾਖਤ ਪਰੇਡ ਤੋਂ ਪਹਿਲਾਂ ਹੀ ਗਵਾਹਾਂ ਨੂੰ ਦਿਖਾਉਣ ਦਾ ਮੌਕਾ ਮਿਲ ਜਾਵੇ। ਫਿਰ ਨਾਹਰ ਸਿੰਘ ਫੌਜੀ ਨੇ ਆਪਣੀ ਗ੍ਰਿਫਤਾਰੀ ਦੀ ਅਸਲ ਕਹਾਣੀ ਦੱਸੀ। ਉਸਨੇ ਦੱਸਿਆ ਕਿ ਪੱਚੀ ਜੁਲਾਈ ਉੱਨੀ ਸੌ ਪੈਂਹਠ ਨੂੰ ਮੈਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਸੀ ਤੇ ਕਿਹਾ ਜਾਂਦਾ ਹੈ ਕਿ ਨਾਹਰ ਫੌਜੀ ਦੀ ਭਾਲ ਕਰਦੀ ਕਰਦੀ ਪੁਲਿਸ ਦੀ ਇੱਕ ਟੁਕੜੀ ਸਰਬਨੀਆਂ ਡਕੈਤ ਦੇ ਮਾਮੇ ਦੇ ਘਰ ਪਹੁੰਚੀ। ਸਰਬੀਆਂ ਡਕੈਤ ਦਾ ਇਸ ਵੀਡੀਓ ਦੇ ਵਿੱਚ ਬਹੁਤ ਵਾਰੀ ਜ਼ਿਕਰ ਆਇਆ ਤੇ ਤੁਸੀਂ ਵੀ ਸੋਚਦੇ ਹੋਵੋਗੇ ਕਿ ਸਰਬਨੀਆਂ ਡਕੈਤ ਕੌਣ ਸੀ। ਸਰਬਨੀਆਂ ਡਕੈਤ ਰਾਜਸਥਾਨ ਦੇ ਲਾਲਗੜ੍ਹ ਵਿੱਚ ਆਪਣੇ ਖਤਰਨਾਕ ਟਿਕਾਣੇ ਤੇ ਰਹਿੰਦਾ ਸੀ। ਇਹ ਟਿਕਾਣਾ ਦੇਸ਼ ਭਰ ਦੇ ਅਪਰਾਧੀਆਂ ਦਾ ਵੱਡਾ ਟਿਕਾਣਾ ਬਣਿਆ ਹੋਇਆ ਸੀ। ਕਬਜ਼ੇ ਲੈਣਾ ਗਰੋਹ ਦਾ ਆਮ ਕੰਮ ਸੀ। ਮੰਨਿਆ ਤਾਂ ਇਹ ਵੀ ਜਾਂਦਾ ਹੈ ਕਿ ਪੁਲਿਸ ਇਸ ਟਿਕਾਣੇ ਦੇ ਨੇੜੇ ਤੇੜੇ ਵੀ ਨਹੀਂ ਸੀ ਆਉਂਦੀ। ਦੱਸਿਆ ਜਾਂਦਾ ਹੈ ਕਿ ਇੱਕ ਵਾਰ ਪੁਲਿਸ ਨਾਲ ਸਰਬਨੀਆਂ ਦੇ ਬੰਦਿਆਂ ਦਾ ਮੁਕਾਬਲਾ ਹੋ ਗਿਆ ਤਾਂ ਪੁਲਿਸ ਨੂੰ ਵਾਪਸ ਜਾਣਾ ਪਿਆ। ਜਦੋਂ ਪੁਲਿਸ ਫਿਰ ਸਰਬਨੀਆਂ ਡਕੈਤ ਦੇ ਮਾਮੇ ਦੇ ਪਿੰਡ ਮਿਹਰਵਾਲਾ ਪਹੁੰਚੀ, ਜੋ ਕਿ ਰਾਜਸਥਾਨ ਗੰਗਾਨਗਰ ਜ਼ਿਲ੍ਹੇ ਵਿੱਚ ਪੈਂਦਾ ਹੈ। ਪੁਲਿਸ ਪਾਰਟੀ ਵਿੱਚ ਇੰਸਪੈਕਟਰ ਮਦਨ ਗੋਪਾਲ ਅਤੇ ਸਬ ਇੰਸਪੈਕਟਰ ਸਰਦੂਲ ਸਿੰਘ ਵੀ ਸ਼ਾਮਲ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਸਰਬਨੀਆਂ ਡਕੈਤ ਦੇ ਮਾਮੇ ਦੇ ਘਰ ਤਲਾਸ਼ੀ ਲਈ, ਪਰ ਕੁਝ ਵੀ ਹੱਥ ਨਾ ਲੱਗਿਆ। ਉਸ ਦਿਨ ਮੀਂਹ ਪੈ ਕੇ ਹਟਿਆ ਸੀ ਤਾਂ ਫਿਰ ਪੁਲਿਸ ਦੀ ਜੀਪ ਰੇਤੇ ਉੱਤੇ ਚੱਲਣੀ ਮੁਸ਼ਕਲ ਸੀ। ਫਿਰ ਪੁਲਿਸ ਪਾਰਟੀ ਨੂੰ ਪਤਾ ਲੱਗਿਆ ਕਿ ਉੱਥੋਂ ਡੇਢ ਮੀਲ ਦੂਰ ਇੱਕ ਝੌਂਪੜੀ ਦੇ ਵਿੱਚ ਬੰਤਾ ਸਿੰਘ ਨਾਮ ਦਾ ਬਦਮਾਸ਼ ਰਹਿੰਦਾ ਹੈ, ਜਿਸ ਦੇ ਕੋਲ ਇੱਕ ਮਹਿੰਦਰ ਸਿੰਘ ਨਾਂ ਦਾ ਬੰਦਾ ਠਹਿਰਿਆ ਹੋਇਆ ਹੈ ਤੇ ਹੋ ਸਕਦਾ ਹੈ ਕਿ ਉਹ ਬੰਦਾ ਨਾਹਰ ਸਿੰਘ ਫੌਜੀ ਹੀ ਹੋਵੇ। ਪੁਲਿਸ ਨੇ ਜਦੋਂ ਬੰਤਾ ਸਿੰਘ ਨੂੰ ਫੜਿਆ ਤਾਂ ਪੁਲਿਸ ਦਾ ਅੰਦਾਜ਼ਾ ਸਹੀ ਹੀ ਨਿਕਲਿਆ। ਜਦੋਂ ਫਿਰ ਬੰਤਾ ਸਿੰਘ ਦੀ ਝੌਂਪੜੀ ਚੋਂ ਕਾਰਤੂਸ ਨਾਲ ਭਰੀ ਬੰਦੂਕ ਮਿਲੀ ਤਾਂ ਪੁਲਿਸ ਦਾ ਸ਼ੱਕ ਹੋਰ ਵੀ ਗੂੜ੍ਹਾ ਹੋ ਗਿਆ। ਫਿਰ ਪੁਲਿਸ ਨੇ ਸਖਤੀ ਨਾਲ ਪੁੱਛ ਪੜਤਾਲ ਕੀਤੀ ਤਾਂ ਬੰਤਾ ਸਿੰਘ ਨੇ ਦੱਸਿਆ ਕਿ ਮੇਰੇ ਕੋਲ ਇੱਕ ਬੰਦਾ ਠਹਿਰਿਆ ਹੋਇਆ। ਫਿਰ ਥੋੜ੍ਹੀ ਦੂਰ ਜੰਗਲ ਪਾਣੀ ਗਏ ਨਾਹਰ ਸਿੰਘ ਫੌਜੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੁਲਿਸ ਇਸ ਗ੍ਰਿਫਤਾਰੀ ਨੂੰ ਹੋਰ ਰੰਗਤ ਦੇ ਰਹੀ ਸੀ। ਪੁਲਿਸ ਦੇ ਕਹਿਣ ਅਨੁਸਾਰ ਤਾਂ ਇਹ ਸੀ ਕਿ ਮੁਕਾਬਲੇ 'ਚ ਗ੍ਰਿਫਤਾਰੀ ਤੋਂ ਬਾਅਦ ਨਾਹਰ ਸਿੰਘ ਫੌਜੀ ਨੂੰ ਫਿਰੋਜ਼ਪੁਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਸ੍ਰੀ ਗੁਰਦਿਆਲ ਸਿੰਘ ਨੂਰਪੁਰੀ ਨੇ ਅਦਾਲਤ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਪੁਲਿਸ ਫਿਰ ਨਾਹਰ ਫੌਜੀ ਨੂੰ ਰੋਹਤਕ ਲੈ ਗਈ। ਡੀ ਆਰ ਸੈਣੀ ਦੀ ਅਦਾਲਤ ਤੋਂ ਇਸ ਆਧਾਰ ਤੇ ਰਿਮਾਂਡ ਲੈ ਲਿਆ ਕਿ ਨਾਹਰ ਸਿੰਘ ਫੌਜੀ ਦੀ ਗਵਾਹਾਂ ਤੋਂ ਸ਼ਨਾਖਤ ਕਰਵਾਈ ਜਾਣੀ ਹੈ। ਫਿਰ ਉਨੱਤੀ ਜੁਲਾਈ ਉੱਨੀ ਸੌ ਪੈਂਹਠ ਨੂੰ ਜਦ ਰੋਹਤਕ ਦੀ ਜੇਲ੍ਹ ਦੇ ਵਿੱਚ ਸ਼ਨਾਖਤ ਪਰੇਡ ਦਾ ਪ੍ਰਬੰਧ ਕੀਤਾ ਗਿਆ ਤਾਂ ਨਾਹਰ ਸਿੰਘ ਫੌਜੀ ਨੇ ਇਸ ਪਰੇਡ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ। ਨਾਹਰ ਸਿੰਘ ਫੌਜੀ ਦਾ ਕਹਿਣਾ ਸੀ ਕਿ ਮੈਂ ਪਹਿਲਾਂ ਹੀ ਗਵਾਹਾਂ ਦੇ ਸਾਹਮਣੇ ਆ ਚੁੱਕਿਆ ਹਾਂ। ਜਦੋਂ ਇਸ ਤਰ੍ਹਾਂ ਨਾਹਰ ਸਿੰਘ ਫੌਜੀ ਨੇ ਮਨ੍ਹਾ ਕਰ ਦਿੱਤਾ ਤਾਂ ਫਿਰ ਪੁਲਿਸ ਨੇ ਉਸ ਦਾ ਜਿਸਮਾਨੀ ਰਿਮਾਂਡ ਲੈ ਲਿਆ। ਫਿਰ ਪੁਲਿਸ ਉਸ ਨੂੰ ਨਾਲ ਲੈ ਕੇ ਨਾਹਰ ਸਿੰਘ ਫੌਜੀ ਦੇ ਜੱਦੀ ਪਿੰਡ ਬਠਿੰਡਾ ਜ਼ਿਲ੍ਹੇ ਦੇ ਕੋਟੜਾ ਕੌੜਾ ਲੈ ਗਈ, ਜਿੱਥੇ ਉਸ ਦੇ ਡੰਗਰਾਂ ਵਾਲੇ ਘਰ ਦੇ ਵਿੱਚੋਂ ਇੱਕ ਰਾਈਫਲ ਤੇ ਖੇਤ ਦੇ ਵਿੱਚੋਂ ਹੈਂਡ ਗ੍ਰਨੇਡ ਮਿਲੇ। ਇਸ ਤੋਂ ਪਹਿਲਾਂ ਤੁਹਾਡੇ ਨਾਲ ਤਿੰਨ ਗ੍ਰਿਫਤਾਰੀਆਂ ਦਾ ਜ਼ਿਕਰ ਕੀਤਾ ਹੈ, ਸੁਖਲਾਲ, ਬਲਦੇਵ ਸਿੰਘ ਸੰਘਾ ਤੇ ਨਾਹਰ ਸਿੰਘ ਫੌਜੀ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸੁੱਚਾ ਸਿੰਘ ਤੇ ਦਇਆ ਸਿੰਘ ਦਾ ਕੀ ਬਣਿਆ। ਦਇਆ ਸਿੰਘ ਬਾਰੇ ਪੁਲਿਸ ਆਖਦੀ ਹੈ ਕਿ ਉਹ ਪਾਕਿਸਤਾਨ ਵਾਲੇ ਪਾਸੇ ਚਲਿਆ ਗਿਆ। ਤਾਂ ਹੁਣ ਸਭ ਤੋਂ ਅਹਿਮ ਗ੍ਰਿਫਤਾਰੀ ਸੁੱਚਾ ਸਿੰਘ ਦੀ ਸੀ, ਜੋ ਪੁਲਿਸ ਪਾਰਟੀ ਦੇ ਲਈ ਚੁਣੌਤੀ ਸੀ। ਇਹ ਤਿੰਨ ਗ੍ਰਿਫਤਾਰੀਆਂ ਵੀ ਸੁੱਚਾ ਸਿੰਘ ਦੇ ਟਿਕਾਣੇ ਦਾ ਪਤਾ ਨਾ ਲਾ ਸਕੀਆਂ।
ਫਿਰ ਪੁਲਿਸ ਅਫਸਰਾਂ ਦੀ ਮੀਟਿੰਗ ਹੋਈ ਤੇ ਫਿਰ ਸੁੱਚਾ ਸਿੰਘ ਦੀਆਂ ਤਸਵੀਰਾਂ ਅਖਬਾਰਾਂ ਦੇ ਵਿੱਚ ਦੇ ਦਿੱਤੀਆਂ। ਅਖਬਾਰਾਂ ਵਿੱਚ ਫੋਟੋ ਦੇਖ ਕੇ ਇੱਕ ਫੌਜੀ ਅਫਸਰ ਨੂੰ ਸ਼ੱਕ ਹੋਇਆ ਕਿ ਇਸ ਹੁਲੀਏ ਦਾ ਇੱਕ ਆਦਮੀ ਉੱਤਰ ਪ੍ਰਦੇਸ਼ ਦੇ ਵਿੱਚ ਉਸਦੇ ਫਾਰਮ ਤੇ ਰਹਿ ਰਿਹਾ ਹੈ। ਇਸ ਅਫਸਰ ਨੇ, ਜੋ ਫੌਜ ਵਿੱਚ ਕੈਪਟਨ ਦੇ ਅਹੁਦੇ ਤੇ ਪਾਲਮਪੁਰ ਉੱਤਰ ਪ੍ਰਦੇਸ਼ ਦੇ ਵਿੱਚ ਤੈਨਾਤ ਸੀ, ਫਿਰ ਇੱਕ ਚਿੱਠੀ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨੂੰ ਲਿਖੀ ਗਈ, ਜਿਸ ਵਿੱਚ ਉਹਨਾਂ ਨੇ ਇਹ ਸਭ ਜ਼ਿਕਰ ਕੀਤਾ। ਫਿਰ ਇਹ ਚਿੱਠੀ ਪੰਜਾਬ ਪੁਲਿਸ ਨੂੰ ਮਿਲੀ ਤਾਂ ਕਾਰਵਾਈ ਸ਼ੁਰੂ ਹੋਈ। ਅਠਾਰਾਂ ਮਾਰਚ ਉੱਨੀ ਸੌ ਪੈਂਹਠ ਨੂੰ ਰਾਈ ਥਾਣੇ ਵਿੱਚ ਅਫਸਰਾਂ ਦੀ ਮੀਟਿੰਗ ਹੋਈ, ਜਿਸ ਵਿੱਚ ਸ੍ਰੀ ਅਸ਼ਵਨੀ ਕੁਮਾਰ ਨੂੰ ਪੁਲਿਸ ਦੀ ਇੱਕ ਟੁਕੜੀ ਦੇ ਕੇ ਸੁੱਚਾ ਸਿੰਘ ਦੀ ਗ੍ਰਿਫਤਾਰੀ ਦਾ ਕੰਮ ਸੌਂਪਿਆ ਗਿਆ। ਸ੍ਰੀ ਅਸ਼ਵਨੀ ਕੁਮਾਰ ਪੱਤਰ ਲਿਖਣ ਵਾਲੇ ਕੈਪਟਨ ਨੂੰ ਨਾਲ ਲੈ ਕੇ ਯੂਪੀ ਵੱਲ ਰਵਾਨਾ ਹੋ ਗਏ। ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਸੁੱਚਾ ਸਿੰਘ ਉੱਥੋਂ ਗਾਇਬ ਸੀ। ਫਿਰ ਕੈਪਟਨ ਨੇ ਦੱਸਿਆ ਕਿ ਸੁੱਚਾ ਸਿੰਘ ਨੂੰ ਉਸ ਕੋਲ ਫਗਵਾੜਾ ਫਾਰਮ ਦਾ ਮਾਲਕ ਛੱਡ ਕੇ ਗਿਆ। ਤਾਂ ਫਿਰ ਪੁਲਿਸ ਨਿਸ਼ਾਨ ਸਿੰਘ ਨੂੰ ਲੱਭਣ ਲੱਗੀ ਤਾਂ ਪੁਲਿਸ ਦੀ ਮਿਹਨਤ ਰੰਗ ਲੈ ਕੇ ਆਈ ਤੇ ਨਿਸ਼ਾਨ ਸਿੰਘ ਦੀ ਗ੍ਰਿਫਤਾਰੀ ਹੋਈ। ਉਸ ਕੋਲੋਂ ਇੱਕ ਬੱਸ ਦੀ ਟਿਕਟ ਮਿਲੀ ਜੋ ਬਣਵਸਾ ਤੋਂ ਖਰੀਦੀ ਗਈ ਸੀ। ਸਖਤ ਪੁੱਛ ਪੜਤਾਲ ਤੋਂ ਬਾਅਦ ਨਿਸ਼ਾਨ ਸਿੰਘ ਨੇ ਦੱਸਿਆ ਕਿ ਸੁੱਚਾ ਸਿੰਘ ਨੂੰ ਨੇਪਾਲ ਦੇ ਮਹਿੰਦਰਗੜ੍ਹ ਜ਼ਿਲ੍ਹੇ ਵਿੱਚ ਛੱਡ ਕੇ ਆਇਆ ਹੈ। ਉਸਨੇ ਇਹ ਵੀ ਦੱਸਿਆ ਕਿ ਸੁੱਚਾ ਸਿੰਘ ਜਾਂ ਤਾਂ ਬਾਣੀਏ ਦੇ ਚੁਬਾਰੇ ਵਿੱਚ ਜਾਂ ਫਿਰ ਤਹਿਸੀਲਦਾਰ ਦੇ ਚਪੜਾਸੀ ਦੇ ਘਰ ਹੋਵੇਗਾ। ਫਿਰ ਤੁਰੰਤ ਹੀ ਸ੍ਰੀ ਅਸ਼ਵਨੀ ਕੁਮਾਰ ਨੇ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਤੁਰੰਤ ਹੀ ਸੁੱਚਾ ਸਿੰਘ ਨੂੰ ਫੜਨ ਦੀ ਤਿਆਰੀ ਕਰ ਲਈ। ਪੁਲਿਸ ਪਾਰਟੀ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤਾਂ ਕਿ ਸੁੱਚਾ ਸਿੰਘ ਬਚ ਕੇ ਕਿਤੇ ਨਿਕਲ ਨਾ ਜਾਵੇ। ਜਦੋਂ ਪੁਲਿਸ ਨੇਪਾਲ ਦੀ ਸਰਹੱਦ ਪਾਰ ਕਰਨ ਲੱਗੀ ਤਾਂ ਉਹਨਾਂ ਨੂੰ ਉੱਥੇ ਰੋਕਿਆ ਗਿਆ। ਪੁਲਿਸ ਅੱਗੇ ਇਹ ਵੀ ਇੱਕ ਨਵੀਂ ਮੁਸੀਬਤ ਸੀ ਜੋ ਇੱਕ ਬਹੁਤ ਔਖੀ ਸੀ, ਕਿਉਂਕਿ ਪੁਲਿਸ ਇਹ ਵੀ ਨਹੀਂ ਸੀ ਦੱਸਣਾ ਚਾਹੁੰਦੀ ਕਿ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਇਹ ਮਿਸ਼ਨ ਗੁਪਤ ਸੀ, ਕਿਤੇ ਗੱਲ ਲੀਕ ਨਾ ਹੋ ਜਾਵੇ। ਪੁਲਿਸ ਇਸ ਗੱਲੋਂ ਵੀ ਬੜਾ ਡਰਦੀ ਸੀ। ਫਿਰ ਪੁਲਿਸ ਨੇ ਬੜੇ ਹੀ ਨਾਟਕੀ ਢੰਗ ਦੇ ਨਾਲ ਸਰਹੱਦ ਪਾਰ ਕਰ ਲਈ। ਫਿਰ ਪੁਲਿਸ ਨੇ ਆਪਣੀ ਯੋਜਨਾ ਦੇ ਅਨੁਸਾਰ ਦੋਨੋਂ ਜਗ੍ਹਾ ਤੇ ਇੱਕੋ ਸਮੇਂ ਰੇਡ ਕੀਤੀ। ਫਗਵਾੜਾ ਫਾਰਮ ਦਾ ਮਾਲਕ ਨਿਸ਼ਾਨ ਸਿੰਘ ਪੁਲਿਸ ਇੰਸਪੈਕਟਰ ਸਾਧੂ ਸਿੰਘ ਬਰਾੜ ਵਾਲੀ ਪੁਲਿਸ ਪਾਰਟੀ ਦੇ ਨਾਲ ਸੀ। ਉਹ ਫਿਰ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਚੁਬਾਰੇ ਚੜ੍ਹ ਗਿਆ ਤੇ ਚੁਬਾਰੇ ਦੀ ਕੁੰਡੀ ਅੰਦਰੋਂ ਬੰਦ ਸੀ। ਨਿਸ਼ਾਨ ਸਿੰਘ ਨੇ ਆਪ ਸੁੱਚਾ ਸਿੰਘ ਨੂੰ ਅੰਦਰੋਂ ਆਵਾਜ਼ ਮਾਰੀ। ਅੰਦਰੋਂ ਆਵਾਜ਼ ਆਈ ਕਿ ਨਿਸ਼ਾਨ ਸਿੰਘ ਆ ਗਿਆ। ਇਹ ਆਵਾਜ਼ ਆਉਣ ਦੇ ਨਾਲ ਪੁਲਿਸ ਨੂੰ ਇਹ ਯਕੀਨ ਹੋ ਗਿਆ ਕਿ ਸੁੱਚਾ ਸਿੰਘ ਅੰਦਰ ਹੀ ਹੈ। ਫਿਰ ਪੁਲਿਸ ਪਾਰਟੀ ਨੇ ਮੋਰਚੇ ਸੰਭਾਲ ਲਏ ਤੇ ਪੁਲਿਸ ਨੇ ਦੇਰ ਨਾ ਕੀਤੀ ਤੇ ਦਰਵਾਜ਼ਾ ਤੋੜ ਦਿੱਤਾ। ਅੱਗੋਂ ਸੁੱਚਾ ਸਿੰਘ ਨੇ ਵੀ ਕੁਹਾੜੀ ਚੁੱਕ ਲਈ ਤੇ ਪਰ ਸੁੱਚਾ ਸਿੰਘ ਨੂੰ ਪੁਲਿਸ ਨੇ ਅਖੀਰ ਕਾਬੂ ਕਰ ਹੀ ਲਿਆ। ਸੁੱਚਾ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਹਾਲੇ ਭਾਰਤ ਵੀ ਨਹੀਂ ਪਹੁੰਚੀ ਸੀ, ਉਸ ਤੋਂ ਪਹਿਲਾਂ ਹੀ ਪੁਲਿਸ ਪਾਰਟੀ ਨੂੰ ਨੇਪਾਲ ਦੀ ਪੁਲਿਸ ਤੇ ਫੌਜ ਨੇ ਘੇਰਾ ਪਾ ਲਿਆ, ਕਿਉਂਕਿ ਉਸ ਏਰੀਏ ਦੇ ਵਿੱਚ ਖਬਰ ਫੈਲ ਗਈ ਸੀ ਕਿ ਇੱਥੇ ਬਹੁਤ ਖਤਰਨਾਕ ਬੰਦੇ ਆਏ ਹੋਏ ਨੇ। ਫਿਰ ਨੇਪਾਲ ਦੀ ਪੁਲਿਸ ਨੇ ਪੁਲਿਸ ਪਾਰਟੀ ਤੇ ਸੁੱਚਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਥਾਣੇ 'ਚ ਬੰਦ ਕਰ ਦਿੱਤਾ। ਸਾਰੀ ਰਾਤ ਪੁਲਿਸ ਪਾਰਟੀ ਸੁੱਚਾ ਸਿੰਘ ਦੇ ਨਾਲ ਨੇਪਾਲ ਦੇ ਪੁਲਿਸ ਥਾਣੇ ਦੇ ਵਿੱਚ ਬੰਦ ਰਹੀ। ਫਿਰ ਕਿਤੇ ਜਾ ਕੇ ਭਾਰਤ ਸਰਕਾਰ ਨੇ ਨੇਪਾਲ ਸਰਕਾਰ ਨਾਲ ਗੱਲ ਕੀਤੀ ਤਾਂ ਫਿਰ ਪੁਲਿਸ ਪਾਰਟੀ ਭਾਰਤ ਵਾਪਸ ਆਈ। ਸਰਦਾਰ ਕੈਰੋਂ ਕਤਲਕਾਂਡ ਪਹਿਲਾਂ ਹੀ ਚਰਚਾ ਦੇ ਵਿੱਚ ਸੀ ਤੇ ਸੁੱਚਾ ਸਿੰਘ ਦੀ ਗ੍ਰਿਫਤਾਰੀ ਨੇ ਹੋਰ ਵੀ ਚਰਚਾ ਛੇੜ ਦਿੱਤੀ। ਤੁਹਾਡੇ ਦਿਮਾਗ ਵਿੱਚ ਇਹ ਵੀ ਹੋਵੇਗਾ ਕਿ ਫਿਰ ਸੁੱਚਾ ਸਿੰਘ ਨੂੰ ਭਾਰਤ ਕਦੋਂ ਲਿਆਂਦਾ ਗਿਆ ਅਤੇ ਉੱਚਾ ਪਿੰਡ ਕਤਲ ਕੇਸ ਦਾ ਕੀ ਬਣਿਆ। ਇਹ ਸਭ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਇਸ ਕੇਸ ਦੇ ਵਿੱਚ ਇੱਕ ਨਵਾਂ ਮੋੜ ਵੀ ਆਇਆ, ਜਦੋਂ ਸੁੱਚਾ ਸਿੰਘ ਦੇ ਇੱਕ ਬਿਆਨ ਨੇ ਸਰਦਾਰ ਕੈਰੋਂ ਦੇ ਕਤਲ ਕੇਸ ਦੀ ਕਹਾਣੀ ਇੱਕ ਵੱਡੇ ਲੀਡਰ ਵੱਲ ਮੋੜ ਦਿੱਤੀ, ਜੋ ਚਰਚਾ ਬਣਦੀ ਰਹੀ ਤੇ ਅਖੀਰ ਤੱਕ ਚਰਚਾ ਹੁੰਦੀ ਰਹੀ ਤੇ ਉਹ ਚਰਚਾ ਅੱਜ ਤੱਕ ਵੀ ਹੁੰਦੀ ਰਹੀ, ਭਾਵੇਂ ਕਿ ਇਹਨਾਂ ਕਤਲਾਂ ਨੂੰ ਜੋ ਵੀ ਸਜ਼ਾਵਾਂ ਹੋਈਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇੰਤਜ਼ਾਰ ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।